ਮਜ਼ੇਦਾਰ ਪਹੇਲੀ। ਘਰੋਂ ਘਰ ਜਾਵੇ ਪਰ ਕਦਮ ਨਾ ਚਲਾਵੇ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚਿੱਠੀ। ਦੂਸਰੀ ਪਹੇਲੀ। ਹਰੀ ਸੀ ਮਨ ਭਰੀ ਸੀ, ਲਾਲ ਮੋਤੀਆਂ ਜੜੀ ਸੀ, ਰਾਜਾ ਜੀ ਦੇ ਬਾਗ ਵਿੱਚ ਦੁਸ਼ਾਲਾ ਲੈ ਕੇ ਖੜ੍ਹੀ ਸੀ। ਇਸ ਦਾ ਸਹੀ ਜਵਾਬ ਹੈ ਮੱਕੀ ਦੀ ਛੱਲੀ। ਤੀਸਰੀ ਪਹੇਲੀ। ਪਾਣੀ ਵਿੱਚ ਵਸਦਾ ਸੀ, ਕਦੇ ਪਾਣੀ ਵਿੱਚ ਤਰਦਾ ਨਹੀਂ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚੰਦ ਦਾ ਪਰਛਾਵਾਂ। ਚੌਥੀ ਪਹੇਲੀ। ਢਿੱਡ ਵਿੱਚ ਉਂਗਲੀ, ਸਿਰ ਤੇ ਪੱਥਰ, ਛੇਤੀ ਬੁੱਝੋ ਮੇਰਾ ਉੱਤਰ। ਇਸ ਦਾ ਸਹੀ ਜਵਾਬ ਹੈ ਮੁੰਦਰੀ। ਪੰਜਵੀਂ ਪਹੇਲੀ। ਦੋ ਕਬੂਤਰ ਕੋਲੋਂ ਕੋਲੀ, ਖੰਭ ਉਹਨਾਂ ਦੇ ਕਾਲੇ, ਨਾ ਕੁਝ ਖਾਣ ਨਾ ਕੁਝ ਪੀਣ, ਰੱਬ ਉਹਨਾਂ ਨੂੰ ਪਾਲੇ। ਇਸ ਦਾ ਸਹੀ ਜਵਾਬ ਹੈ ਅੱਖਾਂ। ਛੇਵੀਂ ਪਹੇਲੀ। ਦੱਸੋ ਉਹ ਕਿਹੜੀ ਚੀਜ਼ ਹੈ ਜੋ ਪਾਣੀ ਵਿੱਚ ਵੀ ਗਿੱਲੀ ਨਹੀਂ ਹੁੰਦੀ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਸੱਤਵੀਂ ਪਹੇਲੀ। ਰੜੇ ਮੈਦਾਨ ਵਿੱਚ ਪਿਆ ਡੱਬਾ, ਚੁੱਕਿਆ ਨਾ ਜਾਵੇ, ਚੁਕਾਈਂ ਰੱਬਾ। ਇਸ ਦਾ ਸਹੀ ਜਵਾਬ ਹੈ ਖੂਹ। ਅੱਠਵੀਂ ਪਹੇਲੀ। ਇੱਧਰ ਕਾਠ ਉੱਧਰ ਕਾਠ, ਵਿੱਚ ਬੈਠਾ ਅਮਰਨਾਥ। ਇਸ ਦਾ ਸਹੀ ਜਵਾਬ ਹੈ ਅਖਰੋਟ। ਨੌਵੀਂ ਪਹੇਲੀ। ਉਹ ਕਿਹੜਾ ਸਵਾਲ ਹੈ ਜਿਸ ਦਾ ਜਵਾਬ ਹਰ ਸਮੇਂ ਬਦਲਦਾ ਰਹਿੰਦਾ ਹੈ?
ਇਸ ਦਾ ਸਹੀ ਜਵਾਬ ਹੈ ਘੜੀ ਦਾ ਸਮਾਂ। 10ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਛਿੱਤਰ ਖਾਣ ਲਈ ਜੰਮੀ ਹੈ? ਇਸ ਦਾ ਸਹੀ ਜਵਾਬ ਹੈ ਢੋਲ।